ਇਹ ਸਾਰਾ ਮਾਮਲਾ ਹੈ ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈਸ਼ਮੰਦ ਜੋ ਕਿ 10 ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਮ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ ਅੱਜ ਉਹ ਆਪਣੀ ਪੂਰੇ ਪਰਿਵਾਰ ਦੇ ਨਾਲ ਆਪਣੀ ਭੈਣ ਆਪਣੀ ਮਾਤਾ ਆਪਣੀ ਭੂਆ ਦੇ ਨਾਲ ਗਗਨ ਦੇ ਟਿਲੇ ਸੌੜੇ ਵਿਖੇ ਮੱਥਾ ਟੇਕ ਕੇ ਆ ਰਹੇ ਸੀ ਤਲਵਾੜੇ ਰੋਡ ਵਿਖੇ ਬੁੱਡੇਵਾਲ ਦੇ ਮੋੜ ਦੇ ਕੋਲ ਅਚਾਨਕ ਗੱਡੀ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਝਟਕ ਰਾਈ ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਰੇ ਜੈਸ਼ਮਤ ਚਲਾ ਰਿਹਾ ਸੀ ਨਾਲ ਮੋਹਲੀ ਸੀਟ ਦੀ ਉਹਦੀ ਭੈਣ ਬੈਠੀ ਸੀ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ 4 ਹੋਰ ਸੀ ਉਹਨਾਂ ਦੇ ਨਾਲ ਉਹ ਜ਼ਖਮੀ ਹੋ ਗਏ ਜਿੱਚ ਉਹਨਾਂ ਦੀ ਮਾਤਾ ਭੂਆ ਉਹਨਾਂ ਦੀ ਭਾਂਜੀ ਇਹ ਸਾਰੇ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀ ਐਮ ਸੀ ਰੈਫਰ ਕਰਤਾ ਮੌਕੇ ਤੇ ਦੋਨੀਆਂ ਭੈਣ ਭਰਾਵਾਂ ਦੀ ਮੌਤ ਹੋ ਗਈ ਹਾਂਜੀ ਸਰ ਕੀ ਸੀ ਸਾਰਾ ਮਾਮਲਾ ਜੀ ਇੱਕ ਮਕੇੜੀਆ ਦੀ ਫੈਮਿਲੀ ਸੀ ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ ਉੱਥੋਂ ਜਦੋਂ ਵਾਪਸ ਆਣ ਲੱਗੇ ਤਾਂ ਇਥੇ ਸ਼ਾਹਨਾ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਦਾ ਜਿਹੜਾ ਬੰਦਾ ਚਾਲਕ ਸੀਗਾ ਜਾਇਸ਼ ਇਹਨੂੰ ਜਦੋਂ ਤੱਕ ਉਹ ਅਟੈਕ ਵਗੈਰਾ ਆ ਗਿਆ ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ ਮੌਕੇ ਤੇ ਦੋਨੇ ਭੈਣ ਪਰਾ ਕੇ ਬੈਠੇ ਦੋਨੇ ਡੈਥ ਹੋ ਗਈ ਹੈ ਇਹਨਾਂ ਦੇ ਟੋਟਲ 6 ਸੀਗੇ ਜਿਨ੍ਹਾਂ ਚੋਂ 4 ਚਾਰ ਜਖਮੀ ਆਗੇ ਉਹ ਡੀਐਮਸੀ ਬੁਹਰਾਣਾ ਦਾ ਰੈਫਰ ਕਰਤਾ ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਅਸੀਂ ਬਣਦੇ ਕਾਰਵਾਈ ਕਰ ਰਹੇ 144 ਦੀ ਕਾਰਵਾਈ ਕਰ ਰਹੇ ਹਾਂ